ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਲੋਕ ਹੀ ਪੰਜਾਬ ਚਲਾਉਣਗੇ। ਆਮ ਆਦਮੀ ਪਾਰਟੀ ਤੇ ਸਭ ਤੋਂ ਵੱਡਾ ਦੋਸ਼ ਹੈ, ਕਹਿੰਦੇ ਕਿ ਬਾਹਰਲਿਆਂ ਨੂੰ ਬੜੀ ਥਾਂ ਦਿੰਦੇ ਆ, ਇਹਨਾਂ ਨੂੰ ਪਤਾ ਨਹੀਂ ਕੀ ਪਿਆਰ ਹੈ Delhi ਵਾਲਿਆਂ ਨਾਲ, ਯੂਪੀ ਵਾਲਿਆਂ ਨਾਲ, ਆਪਦਿਆਂ ਨੂੰ ਕੱਢੀ ਜਾਂਦੇ ਆ, ਉਹਨਾਂ ਨੂੰ ਸੀਟਾਂ ਦੇਈ ਜਾਂਦੇ ਆ, ਚਾਹੇ ਚੇਅਰਮੈਨੀ ਹੈ ਚਾਹੇ ਹੋਰ ਵੱਡੇ ਅਹੁਦੇ ਆ।
ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਸਾਡਾ ਦੇਸ਼ ਹੈ। ਇਹ ਪੰਜਾਬ ਹੈ ਜਿਹਦੇ ਲੋਕ ਯੂਪੀ 'ਚ ਜਾ ਕੇ ਮੰਤਰੀ ਬਣਦੇ ਰਹੇ ਆ। ਇਹ ਪੰਜਾਬ ਹੈ ਜਿੱਥੇ ਜੰਮਿਆ ਪਲਿਆ ਦੇਸ਼ ਦਾ ਪ੍ਰਧਾਨ ਮੰਤਰੀ ਮਰਹੂਮ ਸਰਦਾਰ ਮਨਮੋਹਨ ਸਿੰਘ, ਅਸਾਮ ਦੇ ਲੋਕਾਂ ਨੇ ਦੋ ਵਾਰ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ। ਸੋ ਇਹ ਬੇਸਲੈਸ ਗੱਲਾਂ ਨੇ।
ਵਾਰ-ਵਾਰ ਦੋਸ਼ ਲੱਗਦਾ ਕਿ ਮੁੱਖ ਮੰਤਰੀ ਨੂੰ ਤਾਂ ਬਸ ਸਟੈਂਪ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ, ਮੰਤਰੀ ਆਪਣੀ ਮਰਜ਼ੀ ਨਾਲ ਸ਼ਬਦ ਨਹੀਂ ਬੋਲ ਸਕਦੇ, Delhi ਵਾਲੇ ਸਿਰ ਤੇ ਬਿਠਾਏ ਹੋਏ ਆ।
ਇਹ ਤਾਂ ਇੱਕ ਪਰਸੈਪਸ਼ਨ ਕ੍ਰੀਏਟ ਕਰਨ ਦੀ ਗੱਲ ਕੀਤੀ।
ਵਿਰੋਧੀਆਂ ਦੀ ਗੱਲ ਹੈ, ਪੰਜਾਬੀਆਂ ਨੂੰ ਨਹੀਂ ਫਰਕ ਪੈਂਦਾ ਕਿ Delhi ਵਾਲਿਆਂ ਨੂੰ ਅਹੁਦੇ ਦਿੱਤੇ ਆ ਕਿ ਨਹੀਂ ਦਿੱਤੇ।
ਸਾਡੇ ਪੰਜਾਬੀ ਕੈਨੇਡਾ 'ਚ ਜਾ ਕੇ ਜਦੋਂ ਬਣਦੇ ਨੇ ਪਾਰਲੀਮੈਂਟ ਦੇ ਮੈਂਬਰ, ਅਸੀਂ ਕਿੱਡਾ ਸਿਰ ਉੱਚਾ ਕਰਕੇ ਕਹਿੰਦੇ ਹਾਂ।
ਕੈਂਡੀਡੇਟ ਤੁਸੀਂ ਬਣਾਏ ਸੰਜੀਵ ਅਰੋੜਾ ਸਾਹਿਬ, ਉਹਨਾਂ ਕੋਲ ਤਾਂ ਪਹਿਲਾਂ ਹੀ ਇੱਕ ਵੱਡੀ ਜ਼ਿੰਮੇਵਾਰੀ ਸੀ ਰਾਜ ਸਭਾ ਦੀ, ਕੀ ਲੋੜ ਪੈ ਗਈ? ਆਮ ਆਦਮੀ ਪਾਰਟੀ ਕੋਲ ਲੀਡਰ ਨਹੀਂ ਹੈ, ਚਿਹਰੇ ਨਹੀਂ ਹੈਗੇ, ਕੈਂਡੀਡੇਟ ਨਹੀਂ ਹੈਗੇ।
ਨਹੀਂ, ਕੋਈ ਗੱਲ ਨਹੀਂ, ਉਹਨਾਂ ਦੀਆਂ ਸੇਵਾਵਾਂ ਦੇਖੀਆਂ ਹੋਣਗੀਆਂ ਪਾਰਟੀ ਨੇ, ਉਹਨਾਂ 'ਚ ਕੋਈ ਚੰਗਾ ਲੱਗਿਆ ਹੋਊਗਾ। ਇਹ ਸਰਕਾਰਾਂ ਲੈ ਕੇ ਆਈਆਂ, ਸਰਕਾਰਾਂ ਹੀ ਵਿਕਾਉਂਦੀਆਂ ਨਸ਼ੇ, ਤਾਈਓ ਸ਼ਰੇਆਮ ਵਿਕਦਾ। ਇਹ ਕੋਈ ਐਵੇਂ ਨਹੀਂ ਗੀਤ ਨਿਕਲੇ। ਪੰਜਾਬ ਦੀ ਤਬਾਹੀ ਲਈ ਅਕਾਲੀ, ਭਾਜਪਾ ਤੇ ਕਾਂਗਰਸ ਜ਼ਿੰਮੇਵਾਰ ਹੈਗੀ ਆ। ਸੋ ਉਹਨਾਂ ਦੇ ਵਿੱਚ ਹੋਏ ਕੰਡੇ ਜਿਹੜੇ ਭਗਵੰਤ ਮਾਨ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦੀ ਸਾਰੀ ਟੀਮ ਜਿਹੜੀ ਆ ਉਹ ਚੁੱਕਣ ਦਾ ਕੰਮ ਕਰ ਰਿਹਾ।
ਸੰਜੀਵ ਅਰੋੜਾ ਸਾਹਿਬ ਕਹਿੰਦੇ ਲੁਧਿਆਣੇ 'ਚ ਹਸਪਤਾਲ ਬਣਾਤਾ, ਏਅਰਪੋਰਟ ਬਣਾਤਾ, ਕਹਿੰਦੇ ਸਾਰੇ ਪੁਰਾਣੇ ਕੀਤੇ ਕੰਮਾਂ ਨੂੰ ਅੱਜ ਗਿਣਾਈ ਜਾਂਦੇ ਆ ਆਪਦਾ।
ਬਿਲਕੁਲ, ਇਹ ਪੁਰਾਣਿਆਂ ਨੇ ਬਣਾਇਆ, ਚਿੱਟਾ ਵੀ ਪੁਰਾਣੇ ਲੈ ਕੇ ਆਏ ਆ ਪੰਜਾਬ ਦੇ ਅੰਦਰ, ਟਰਾਂਸਪੋਰਟ ਮਾਫੀਆ ਵੀ ਪੁਰਾਣੇ ਲੈ ਕੇ ਆਏ ਆ, ਰੇਤ ਮਾਫੀਆ ਵੀ ਪੁਰਾਣੇ ਲੈ ਕੇ ਆਏ ਆ। ਉਹ ਕਿਹੜਾ ਮਾਫੀਆ ਆ ਜਿਹੜਾ ਇਹਨਾਂ ਦੇ ਰਾਜ 'ਚ ਪੈਦਾ ਨਹੀਂ ਹੋਇਆ?
ਤੁਸੀਂ ਮਾਫੀਆ ਖਤਮ ਕਰਨ ਵਾਸਤੇ ਕੀ ਕੀਤਾ?
ਬਹੁਤ ਵੱਡਾ ਕਦਮ ਚੁੱਕਿਆ ਪੰਜਾਬ ਦੇ ਅੰਦਰ। ਤੁਸੀਂ ਦੇਖ ਰਹੇ ਹੋ ਵੀ ਜਿਹੜਾ ਡਰੱਗਸ ਦੇ ਖਿਲਾਫ ਯੁੱਧ ਨਸ਼ਿਆਂ ਦੇ ਵਿਰੁੱਧ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਿਆ, ਉਹਨਾਂ ਦੇ ਪਾਪ ਦੀ ਕਮਾਈ ਨਾਲ ਬਣੇ ਘਰਾਂ ਨੂੰ ਤੋੜਿਆ ਜਾ ਰਿਹਾ।
ਇੱਕ ਬੀਬੀ ਸਿਪਾਹੀ ਸੀ, ਉਹਨੂੰ ਫੜਿਆ ਗਿਆ, ਉਹ ਵੀ ਕਹਿੰਦੇ ਛੇਤੀ ਜ਼ਮਾਨਤ ਤੇ ਆ ਗਈ।
ਆਂਦੇ ਹੀ ਸਰਕਾਰ ਨੇ ਉਹ ਕੰਮ ਕੀਤਾ ਜਿਸ ਕੰਮ ਦੇ ਆਧਾਰ ਤੇ ਅਸੀਂ ਵੋਟਾਂ ਲਈਆਂ ਤੇ ਉਹ ਲੋਕ ਸਾਨੂੰ ਮਜ਼ਾਕ ਕਰਦੇ ਸਨ ਵੀ ਕਦੀ ਬਿਜਲੀ ਦੇ ਬਿੱਲ ਵੀ ਮਾਫ ਹੋ ਸਕਦੇ ਆ ਸਭ ਦੇ। ਸੋ ਭਗਵੰਤ ਮਾਨ ਜੀ ਦੀ ਸਰਕਾਰ ਨੇ ਤਲੀ ਤੇ ਸਰੋਂ ਜਮਾ ਕੇ ਪੰਜਾਬ ਦੇ ਲੋਕਾਂ ਨੂੰ ਦੱਸਿਆ।
ਵਿਰੋਧੀ ਹਮੇਸ਼ਾ ਇਹ ਕਹਿੰਦੇ ਕਿ ਐਡਾ ਕਰਜ਼ੇ 'ਚ ਪੰਜਾਬ ਨੂੰ ਡੋਬ-ਡੋਬ ਕੇ ਮੁਫਤ ਦੇਣਾ ਤਾਂ ਕੀ ਫਾਇਦਾ?
ਉਹ ਕਰਜ਼ੇ ਲੈਣੇ ਸਰਕਾਰਾਂ ਦਾ ਪਾਰਟ ਹੈ ਤੇ ਜਿਨ੍ਹਾਂ ਟੋਲ ਪਲਾਜ਼ਿਆਂ ਕਰਕੇ 62 ਲੱਖ ਰੁਪਈਆ ਪੰਜਾਬੀਆਂ ਦਾ ਰੋਜ਼ ਉਹਨਾਂ ਦੀ ਛਿੱਲ ਲਾਈ ਜਾ ਰਹੀ ਸੀਗੀ, ਉਹ ਪੈਸੇ ਉਹਨਾਂ ਜੇਬਾਂ ਚੋਂ ਕੱਢ ਕੇ ਉਹ ਕੰਪਨੀਆਂ ਲਿਜਾ ਰਹੀਆਂ, ਉਹ ਸਰਕਾਰ ਨੇ ਬੰਦ ਕੀਤੇ ਆ। ਦਾ ਕੰਮ ਹੈਗਾ।
ਦਾਗੀ ਬੰਦਿਆਂ ਨੂੰ ਪਾਰਟੀ 'ਚੋਂ ਬਾਹਰ ਕਿਉਂ ਨਹੀਂ ਕੱਢਦੇ?
ਨਹੀਂ, ਦੇਖੋ, ਮੇਰਾ ਜਿਹੜਾ ਕਹਿਣ ਤੋਂ ਭਾਵ ਇਹ ਹੈਗਾ ਆ ਵੀ ਇੱਕ ਪ੍ਰਕਿਰਿਆ, ਉਸ ਪ੍ਰਕਿਰਿਆ 'ਚੋਂ ਗੁਜ਼ਰ ਕੇ ਹੀ ਕਿਸੇ ਬੰਦੇ ਨੂੰ ਤੁਸੀਂ ਪਾਸੇ ਲਾ ਸਕਦੇ ਹੋ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ, ਇਹ ਮੈਸੇਜ ਦੇਣਾ ਹੀ ਅਮਲੀ ਤੌਰ ਤੇ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ।
ਲੁਧਿਆਣਾ ਪੱਛਮੀ ਹਲਕੇ ਦੀ ਜ਼ਿਮਨੀ ਚੋਣ ਦਾ ਮਾਹੌਲ ਸਿਆਸੀ ਤੌਰ ਤੇ ਪੂਰੀ ਤਰ੍ਹਾਂ ਗਰਮਾ ਚੁੱਕਾ ਹੈ। ਇਸ ਮਾਹੌਲ ਦੇ ਵਿੱਚ ਸੱਤਾ ਧਿਰ ਦੇ ਆਪਣੇ ਦਾਅਵੇ ਨੇ, ਵਿਰੋਧੀ ਧਿਰਾਂ ਆਪਣੇ ਥਾਂ ਤੇ ਸਵਾਲ ਕਰ ਰਹੀਆਂ ਨੇ। ਸਾਰੇ ਮਾਮਲੇ ਉੱਤੇ ਗੱਲਬਾਤ ਕਰਾਂਗੇ ਕਿ ਇਹ ਜ਼ਿਮਨੀ ਚੋਣ ਖਾਸ ਕਿਵੇਂ ਹੈ ਤੇ ਇਹਦਾ ਪ੍ਰਭਾਵ ਬਾਕੀ ਸਿਆਸਤ ਉੱਤੇ ਕਿਸ ਤਰ੍ਹਾਂ ਪੈਣਾ ਹੈ। ਇਸ ਵਕਤ ਕੈਬਨਿਟ ਵਜ਼ੀਰ Lal Chand Kataruchak ਜੀ ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਕੀ ਸਮਝਦੇ ਆਪਣੀ ਪਾਰਟੀ ਨੂੰ ਲੈ ਕੇ, ਉਹ ਵੀ ਇਸ ਚੋਣ ਪ੍ਰਚਾਰ ਦੇ ਮੈਦਾਨ ਵਿੱਚ ਕੁੱਦੇ ਹੋਏ ਨੇ। ਮੰਤਰੀ ਸਾਹਿਬ, 3 3.5 ਸਾਲ ਦੇ ਕਾਰਜਕਾਲ ਦੇ ਦੌਰਾਨ ਸਰਕਾਰ ਲਈ ਇੱਕ ਔਖਾ ਹੋ ਜਾਂਦਾ ਆਪਣਾ ਰਿਪੋਰਟ ਕਾਰਡ ਲੈ ਕੇ ਜਾਣਾ ਕਿ ਅਸੀਂ ਕੀਤਾ ਕਿ ਨਹੀਂ ਕੀਤਾ ਕੁਛ। ਸਭ ਤੋਂ ਵੱਧ ਵਿਰੋਧੀ ਧਿਰਾਂ ਇੱਕ ਪਾਸੇ ਨੇ, ਲਗਾਤਾਰ ਸਵਾਲ ਤੁਹਾਡੇ ਮੱਥੇ 'ਚ ਆ ਕੇ ਵੱਜਦੇ ਨੇ ਕਿ ਇਹਨਾਂ ਨੇ ਕੀਤਾ ਤੇ ਕੀਤਾ ਕੀ ਹੈ। ਜਦੋਂ ਇਸ ਤਰ੍ਹਾਂ ਦੇ ਸਵਾਲਾਂ ਦਾ ਸਾਹਮਣਾ ਕਰਨਾ ਪੈਂਦਾ, ਪਹਿਲਾ ਜਵਾਬ ਕੀ ਸਮਝਦੇ ਹੋ?
ਸਭ ਤੋਂ ਪਹਿਲੇ ਤੇ ਇਹ ਹੈ ਵੀ ਇਹ ਚੋਣ ਨੈਚੁਰਲ ਮਾਹੌਲ 'ਚ ਨਹੀਂ ਹੋ ਰਹੀ। ਅਨਫੋਰਚੂਨੇਟਲੀ ਸਾਡੇ ਬਹੁਤ ਸਤਿਕਾਰਯੋਗ ਮਰਹੂਮ ਗੋਗੀ ਜੀ ਦੇ ਚਲਾਣੇ ਤੋਂ ਬਾਅਦ ਇਹ ਸੀਟ ਖਾਲੀ ਹੋਈ ਹੈ। ਸੋ ਉਸ ਪਿਛੋਕੜ 'ਚ ਇਲੈਕਸ਼ਨ ਹੋ ਰਿਹਾ ਲੁਧਿਆਣਾ ਵੈਸਟ ਦੇ ਅੰਦਰ। ਸੋ ਮੈਂ ਬੇਸਿਕ ਤੌਰ ਤੇ ਗੱਲ ਕਹਿਣੀ ਚਾਹੁੰਦਾ ਵੀ ਇਲੈਕਸ਼ਨ ਦੋ ਸਾਈਡਾਂ ਤੋਂ ਦੇਖਿਆ ਜਾ ਸਕਦਾ। ਇੱਕ ਸਾਈਡ ਤੇ ਪਹਿਲੀ ਇਹ ਆ ਕਿ ਲੋਕਾਂ ਨੇ ਲੰਬਾ ਸਮਾਂ ਇਸ ਦੇਸ਼ ਦੇ ਅੰਦਰ ਵੀ ਤੇ ਇਸ ਹਲਕੇ ਦੇ ਵਿੱਚ ਵੀ ਕਾਂਗਰਸ ਪਾਰਟੀ ਨੂੰ ਮੌਕਾ ਦਿੱਤਾ। ਕਈ ਉਹਨਾਂ ਦੇ ਵਿਧਾਇਕ ਇੱਥੋਂ ਬਣੇ, ਕਈ ਮੰਤਰੀ ਵੀ ਰਹੇ। ਸੋ ਮੌਜੂਦਾ ਸਮੇਂ ਦੇ ਅੰਦਰ ਵੀ ਜਿਹੜਾ ਇੱਥੇ ਕਾਂਗਰਸ ਦਾ ਕੈਂਡੀਡੇਟ ਆ, ਉਹ ਸਾਬਕਾ ਵਜ਼ੀਰ ਨੇ ਪੰਜਾਬ ਦੇ ਰਹੇ। ਸੋ ਸੈਕੰਡ ਇਹ ਆ ਕਿ ਲੰਬੇ ਸਮੇਂ ਦੀ ਟੈਨਿਓਰ ਤੋਂ ਬਾਅਦ ਅੱਜ ਅਸੀਂ ਹਲਕਾ ਵੈਸਟ ਦੇ ਵਿੱਚ ਦੇਖ ਰਹੇ ਹਾਂ ਕਿ ਜਿਹੜਾ ਲੋਕਾਂ ਦਾ ਰੁਖ ਹੈ, ਉਹ ਹੁਣ ਰਵਾਇਤੀ ਪਾਰਟੀਆਂ ਤੋਂ ਥੋੜ੍ਹਾ ਜਿਹਾ ਲਾਂਭੇ ਚਲਾ ਗਿਆ। ਸੋ ਆਮ ਆਦਮੀ ਪਾਰਟੀ ਦਾ ਵਰਥ ਬਹੁਤ ਛੋਟਾ ਅਜੇ ਪੋਲੀਟੀਕਲ ਹਿਸਟਰੀ ਦੇ ਅੰਦਰ। 8-10 ਸਾਲ ਦਾ ਸਾਰੀ ਜਰਨੀ ਹੈ ਪਾਰਟੀ ਦੀ, ਤਾਂ ਖਾਸ ਕਰਕੇ ਪੰਜਾਬ ਦੇ ਅੰਦਰ ਜਿਹੜਾ 3.25 ਸਾਲ ਦਾ ਸਮਾਂ, ਇਹ ਮਤਲਬ ਕੋਈ ਬਹੁਤ ਲੰਬਾ ਸਮਾਂ ਨਹੀਂ ਹੁੰਦਾ। ਸਰਕਾਰਾਂ ਨੂੰ, ਪਾਰਟੀਆਂ ਨੂੰ ਲੰਬਾ ਸਮਾਂ ਲੱਗਦਾ ਆਪਣੇ ਆਪ ਨੂੰ ਪੇਸ਼ ਕਰਨ ਦੇ ਲਈ। ਲੇਕਿਨ ਸ਼ੁਰੂਆਤੀ ਤੌਰ ਤੇ ਜਿਹੜਾ ਆਮ ਆਦਮੀ ਪਾਰਟੀ ਨੇ ਇੱਕ ਗੁੱਡ ਗਵਰਨੈਂਸ ਦਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਇੱਕ ਸੁਨੇਹਾ ਦੇ ਕੇ 22 ਦੇ ਵਿੱਚ ਸਰਕਾਰ ਬਣਾਈ ਹੈ। ਸੋ ਉਹ ਗੁੱਡ ਗਵਰਨੈਂਸ ਸਹਿਜੇ ਸਹਿਜੇ ਪੰਜਾਬ ਦੇ ਲੋਕਾਂ ਨੂੰ ਜਿਹੜੀ ਹੁਣ ਉਹਨਾਂ ਦੇ ਦਿਮਾਗ 'ਚ ਪੈ ਰਹੀ ਹੈ, ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਵੱਡੇ ਤੇ ਇਤਿਹਾਸਕ ਕੰਮ ਪੰਜਾਬ ਦੇ ਵਿੱਚ ਸਰਕਾਰ ਨੇ ਕੀਤੇ ਆ। ਸੋ ਆਂਦੇ ਹੀ ਸਰਕਾਰ ਨੇ ਉਹ ਕੰਮ ਕੀਤਾ ਜਿਸ ਕੰਮ ਦੇ ਆਧਾਰ ਤੇ ਅਸੀਂ ਵੋਟਾਂ ਲਈਆਂ ਤੇ ਉਹ ਲੋਕ ਸਾਨੂੰ ਮਜ਼ਾਕ ਕਰਦੇ ਸਨ ਵੀ ਕਦੀ ਬਿਜਲੀ ਦੇ ਬਿੱਲ ਵੀ ਮਾਫ ਹੋ ਸਕਦੇ ਆ ਸਭ ਦੇ। ਸੋ ਭਗਵੰਤ ਮਾਨ ਜੀ ਦੀ ਸਰਕਾਰ ਨੇ ਤਲੀ ਤੇ ਸਰੋਂ ਜਮਾ ਕੇ ਪੰਜਾਬ ਦੇ ਲੋਕਾਂ ਨੂੰ ਦੱਸਿਆ। ਸੋ ਅੱਜ 90% ਜਾਂ 85% ਪੰਜਾਬ ਦੇ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਿਹਾ ਤੇ ਉਹ ਵੀ ਬਿਨਾਂ ਕਿਸੇ ਵੈਂਡੇਟਾ ਤੋਂ।
ਇਸ ਪ੍ਰਾਪਤੀ ਨੂੰ ਲੈ ਕੇ ਜਦੋਂ ਅਸੀਂ ਉਹਨਾਂ ਨੂੰ ਕਿਹਾ ਨਾ ਕਿ ਸਰਕਾਰ ਤਾਂ ਇਹ ਕਹਿੰਦੀ ਹੈ, ਵਿਰੋਧੀ ਹਮੇਸ਼ਾ ਇਹ ਕਹਿੰਦੇ ਕਿ ਐਡਾ ਕਰਜ਼ੇ 'ਚ ਪੰਜਾਬ ਨੂੰ ਡੋਬ-ਡੋਬ ਕੇ ਮੁਫਤ ਦੇਣਾ ਤਾਂ ਕੀ ਫਾਇਦਾ, ਸੋਰਸ ਕੀ ਇਕੱਠੇ ਕੀਤੇ ਆ, ਪੰਜਾਬ ਦਾ ਖਜ਼ਾਨਾ ਭਰਨ ਲਈ ਕੀ ਕੋਸ਼ਿਸ਼ ਹੋਈ ਹੈ?
ਪਹਿਲੀ ਵਾਰੀ ਇਤਿਹਾਸ ਦੇ ਅੰਦਰ ਹੋਇਆ ਕਿ ਉਹ ਕਰਜ਼ੇ ਲੈਣੇ ਸਰਕਾਰਾਂ ਦਾ ਪਾਰਟ ਹੈ। ਸੈਂਟਰ ਵੀ ਵਰਲਡ ਵਿੱਤੀ ਆਰਗੇਨਾਈਜੇਸ਼ਨ ਤੋਂ ਕਰਜ਼ੇ ਲੈਂਦੇ ਆ, ਸਟੇਟਾਂ ਵੀ ਲੈਂਦੀਆਂ ਨੇ। ਸਵਾਲ ਇਹ ਆ ਵੀ ਉਸ ਕਰਜ਼ੇ ਦੇ ਪੈਸਿਆਂ ਦਾ ਤੁਸੀਂ ਪਰਸਨਲ ਮੌਜਾਂ ਬਣਾਉਣ ਦੇ ਲਈ ਇਸਤੇਮਾਲ ਕਰਦੇ ਹੋ ਜਾਂ ਤੁਸੀਂ ਕੋਈ ਪ੍ਰੋ ਪੀਪਲ ਬੇਸ ਤੇ ਪੈਸਾ ਉਹ ਲਾਉਂਦੇ ਹੋ। ਸੋ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਆ ਕਿ ਪੰਜਾਬ ਦੇ ਅੰਦਰ ਜਿਹੜੇ ਵੱਡੇ ਕਾਜ਼, ਮੈਂ not only ਬਿਜਲੀ ਦਾ, ਅੱਜ ਪੰਜਾਬ ਦੇ ਹਸਪੀਟਲਾਂ ਦੀ ਕਾਇਆ ਬਦਲ ਰਹੀ ਹੈ। ਦੇਖੋ, ਹਰ ਬੰਦਾ ਰੋਟੀ ਆਪਣੇ ਘਰੇ ਖਾਂਦਾ, ਪਰ ਇਲਾਜ ਤੇ ਐਜੂਕੇਸ਼ਨ ਹਰ ਪਰਿਵਾਰ ਨੂੰ ਜਿਹੜੀ ਆ ਉਹ ਇਕੁਅਲ ਚਾਹੀਦੀ ਆ ਤੇ ਉਹਨਾਂ ਨੂੰ ਫ੍ਰੀ ਚਾਹੀਦੀ ਆ।
ਵਿਰੋਧੀ ਕਹਿੰਦੇ ਸਾਰਾ ਕੁਝ ਤਾਂ ਸਾਡਾ ਪਿਛਲਿਆਂ ਦਾ ਬਣਾਇਆ ਸੀ, ਇਹਨਾਂ ਨੇ ਨਵੀਂ ਇੱਟ ਨਹੀਂ ਲਾਈ। ਸੰਜੀਵ ਅਰੋੜਾ ਸਾਹਿਬ ਕਹਿੰਦੇ ਲੁਧਿਆਣੇ 'ਚ ਹਸਪਤਾਲ ਬਣਾਤਾ, ਏਅਰਪੋਰਟ ਬਣਾਤਾ, ਕਹਿੰਦੇ ਸਾਰੇ ਪੁਰਾਣੇ ਕੀਤੇ ਕੰਮਾਂ ਨੂੰ ਅੱਜ ਗਿਣਾਈ ਜਾਂਦੇ ਆ ਆਪਦਾ।
ਬਿਲਕੁਲ, ਇਹ ਪੁਰਾਣਿਆਂ ਨੇ ਬਣਾਇਆ। ਚਿੱਟਾ ਵੀ ਪੁਰਾਣੇ ਲੈ ਕੇ ਆਏ ਆ ਪੰਜਾਬ ਦੇ ਅੰਦਰ, ਟਰਾਂਸਪੋਰਟ ਮਾਫੀਆ ਵੀ ਪੁਰਾਣੇ ਲੈ ਕੇ ਆਏ ਆ, ਰੇਤ ਮਾਫੀਆ ਵੀ ਪੁਰਾਣੇ ਲੈ ਕੇ ਆਏ ਆ। ਉਹ ਕਿਹੜਾ ਮਾਫੀਆ ਆ ਜਿਹੜਾ ਇਹਨਾਂ ਦੇ ਰਾਜ 'ਚ ਪੈਦਾ ਨਹੀਂ ਹੋਇਆ?
ਤੁਸੀਂ ਮਾਫੀਆ ਖਤਮ ਕਰਨ ਵਾਸਤੇ ਕੀ ਕੀਤਾ?
ਬਹੁਤ ਵੱਡਾ ਕਦਮ ਚੁੱਕਿਆ ਪੰਜਾਬ ਦੇ ਅੰਦਰ। ਤੁਸੀਂ ਦੇਖ ਰਹੇ ਹੋ ਵੀ ਜਿਹੜਾ ਡਰੱਗਸ ਦੇ ਖਿਲਾਫ ਯੁੱਧ ਨਸ਼ਿਆਂ ਦੇ ਵਿਰੁੱਧ 15,000 ਤੋਂ ਉੱਪਰ ਉਹ ਵਿਅਕਤੀ ਜਿਹੜੇ ਸ਼ਾਮਲ ਨੇ, ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਿਆ। ਉਹਨਾਂ ਦੇ ਪਾਪ ਦੀ ਕਮਾਈ ਨਾਲ ਬਣੇ ਘਰਾਂ ਨੂੰ ਤੋੜਿਆ ਜਾ ਰਿਹਾ। ਸੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ, ਇਹਨਾਂ ਦੀ ਸਰਕਾਰਾਂ ਵੇਲੇ ਸ਼ੁਰੂ ਹੋਇਆ, ਉਹ ਸਰਕਾਰ ਪੱਬਾਂ ਭਾਰ ਹੋ ਕੇ ਲੱਗੀ ਆ। ਪੰਜਾਬ ਦੇ ਸਕੂਲਾਂ ਦੀ ਕਾਇਆ ਬਦਲੀ ਜਾ ਰਹੀ ਹੈ, ਹਿਸਟਰੀ 'ਚ ਪਹਿਲੀ ਵਾਰ ਹੋ ਰਿਹਾ। ਨਾਟ ਓਨਲੀ ਕੋਈ ਮੇਰੀ ਆਪਣੀ ਪਰਸੈਪਸ਼ਨ ਹੈ ਜਾਂ ਮੇਰੇ ਕਹਿਣ ਨਾਲ ਇਹ ਗੱਲ ਬਣ ਰਹੀ ਹੈ। 44 ਬੱਚੇ ਜਿਹੜੇ ਆ ਉਹ ਆਈਆਈਟੀ ਨੂੰ ਜਾ ਰਹੇ ਆ ਸਰਕਾਰੀ ਸਕੂਲਾਂ ਦੇ, ਔਰ ਉਹਨਾਂ ਦੇ ਲਈ ਟਿਊਟਰ ਸਰਕਾਰ ਨੇ ਜਿਹੜੇ ਆ ਉਹ ਹਾਇਰ ਕੀਤੇ ਆ, ਜਿਨ੍ਹਾਂ ਨੇ ਉਹਨਾਂ ਨੂੰ ਟਿਊਸ਼ਨ ਪੜ੍ਹਾਈ ਆ, ਉਹਨਾਂ ਨੂੰ ਕਾਬਲ ਬਣਾਇਆ। ਤੇ ਅੱਜ ਸਰਕਾਰੀ ਸਕੂਲਾਂ ਦੇ ਆਮ ਕਿ ਦਰਜੀ ਦੀ ਬੇਟਾ ਜਿਹੜਾ ਆ ਉਹ ਆਈਆਈਟੀ 'ਚ ਆ ਰਿਹਾ, ਝੋਨਾ ਲਾਉਣ ਵਾਲੀ ਬੱਚੀ ਆਈਆਈਟੀ 'ਚ ਆ ਰਹੀ ਹੈ। ਤੇ ਇਹ ਇਤਿਹਾਸ ਦੀਆਂ ਵੱਡੀਆਂ ਗੱਲਾਂ ਨੇ। ਸੈਕੰਡ ਇਹ ਹੈ ਕਿ ਪੰਜਾਬ ਦੇ ਅੰਦਰ 17 ਟੋਲ ਪਲਾਜ਼ੇ ਜਿਹੜੇ ਮਿਆਦ ਮੁਕਾ ਚੁੱਕੇ ਸਨ ਤੇ ਜਿਨ੍ਹਾਂ ਟੋਲ ਪਲਾਜ਼ਿਆਂ ਕਰਕੇ 62 ਲੱਖ ਰੁਪਈਆ ਪੰਜਾਬੀਆਂ ਦਾ ਰੋਜ਼ ਉਹਨਾਂ ਦੀ ਛਿੱਲ ਲਾਹੀ ਜਾ ਰਹੀ ਸੀਗੀ, ਉਹ ਪੈਸੇ ਉਹਨਾਂ ਦੀ ਜੇਬਾਂ ਚੋਂ ਕੱਢ ਕੇ ਉਹ ਕੰਪਨੀਆਂ ਲਿਜਾ ਰਹੀਆਂ, ਉਹ ਸਰਕਾਰ ਨੇ ਬੰਦ ਕੀਤੇ ਆ। ਸੋ ਲਗਾਤਾਰ ਚਾਹੇ ਨਸ਼ਿਆਂ ਦੇ ਖਿਲਾਫ ਸਵਾਲ ਹੋਵੇ, ਐਂਟੀ ਕਰਪਸ਼ਨ ਦੇ ਉੱਤੇ ਸਵਾਲ, ਸਰਕਾਰ ਨੇ ਬੜਾ ਕਲੀਅਰ ਕੱਟ ਮੈਸੇਜ ਦਿੱਤਾ ਪੰਜਾਬ ਦੇ ਲੋਕਾਂ ਨੂੰ, ਚਾਹੇ ਕੋਈ ਆਪਣਾ ਚਾਹੇ ਬੇਗਾਨਾ, ਕਰਪਸ਼ਨ ਦੇ ਖਿਲਾਫ ਸਰਕਾਰ ਪਿੜ ਮੱਲ ਕੇ ਲੜਾਈ ਲੜ ਰਹੀ ਹੈ, ਮਾਫੀਆ ਦੇ ਖਿਲਾਫ ਲੜ ਰਹੀ ਹੈ।
ਜਿਹੜਾ ਨਸ਼ਿਆਂ ਦੀ ਨਸ਼ਿਆਂ ਦੇ ਮਾਫੀਏ ਦੀ ਗੱਲ ਕੀਤੀ ਹੈ ਤੁਸੀਂ, ਕਹਿੰਦੇ ਕਿ ਤੇਰ ਮੇਰ ਵਾਲੀ ਕਾਰਵਾਈ ਕਰਦੇ ਆ ਝਾੜੂ ਪਾਰਟੀ ਵਾਲੇ। ਜਦੋਂ ਤਾਂ ਪੁਲਿਸ ਅਫਸਰ ਵੱਡੇ ਵੱਡਿਆਂ ਨੂੰ ਟੰਗਣ ਦੀ ਗੱਲ ਆਉਂਦੀ, ਉਹ ਬਚ ਕੇ ਨਿਕਲ ਜਾਂਦੇ, ਉਹਨਾਂ ਦੀਆਂ ਪ੍ਰਾਪਰਟੀਆਂ ਤਾਂ ਕਦੇ ਢਾਈਆਂ ਨਹੀਂ। ਇੱਕ ਬੀਬੀ ਸਿਪਾਹੀ ਸੀ, ਉਹਨੂੰ ਫੜਿਆ ਗਿਆ, ਉਹ ਵੀ ਕਹਿੰਦੇ ਛੇਤੀ ਜ਼ਮਾਨਤ ਤੇ ਆ ਗਈ।
ਸਭ ਤੋਂ ਵੱਡੀ ਮੈਂ ਤੁਹਾਨੂੰ ਉਦਾਹਰਨ ਇਹ ਦੇਣਾ ਚਾਹੁੰਦਾ ਕਿ ਜਿਹੜਾ ਥੱਲੇ ਜ਼ਮੀਨ ਤੇ ਜਿਹੜਾ ਨੈਟਵਰਕ ਉਹਨਾਂ ਦਾ ਚੱਲ ਰਿਹਾ ਜ਼ਮੀਨ ਤੇ, ਉਹ 15-16 ਹਜ਼ਾਰ ਬੰਦਾ ਜਿਹੜਾ ਲੋਕਾਂ ਦੇ ਬੱਚਿਆਂ ਨੂੰ ਪੁੜੀਆਂ ਬਣਾ ਬਣਾ ਕੇ ਘਰਾਂ 'ਚ ਵੇਚਦਾ ਸੀਗਾ ਤੇ ਸਾਰਾ ਕੁਝ ਕਰਦਾ ਸੀਗਾ, ਉਹ ਨੈਟਵਰਕ ਜਿਹੜਾ ਹੈ ਤਹਿਸ ਨਹਿਸ ਕਰ ਦਿੱਤਾ। ਸੈਕੰਡ ਇਹ ਆ ਵੀ ਇਹਦੇ ਅੰਦਰ ਆਉਣ ਵਾਲੇ ਸਮੇਂ 'ਚ ਉਹ ਲੋਕ ਜਿਹੜੇ ਇਹਦੇ 'ਚ ਇਨਵੋਲਵ ਰਹੇ ਆ, ਕਈ ਤਾਂ ਪੋਲੀਟੀਕਲੀ ਬੰਦੇ ਅਜੇ ਸਿੱਟਾਂ ਸਾਹਮਣੇ ਪੇਸ਼ ਹੋ ਰਹੇ ਆ, ਉਹਨਾਂ ਦੇ ਖਿਲਾਫ ਪਰਚੇ ਦਰਜ ਹੋਏ ਆ, ਮਹੀਨਿਆਂ ਬੱਧੀ ਜੇਲ੍ਹਾਂ ਕੱਟ ਕੇ ਆਏ ਆ, ਉਹ ਪ੍ਰੋਸੈਸ ਚੱਲ ਰਿਹਾ, ਉਹ ਤਾਂ ਮਾਨਯੋਗ ਕੋਰਟਾਂ ਦਾ ਫੈਸਲਾ ਆ। ਲੇਕਿਨ ਪੰਜਾਬ ਸਰਕਾਰ ਵੱਲੋਂ ਬਿਲਕੁਲ ਆਉਣ ਵਾਲੇ ਸਮੇਂ 'ਚ ਜੇ ਕੋਈ ਐਸਾ ਅਨਸਰ ਜਿਹੜਾ ਐਸਾ ਐਲੀਮੈਂਟ ਵੀ ਕੋਈ ਪਾਇਆ ਜਾਂਦਾ, ਭਾਵੇਂ ਉਹ ਸੇਵਾਵਾਂ ਦੇ ਖੇਤਰ 'ਚ ਹੋਵੇ ਚਾਹੇ ਕਿਸੇ ਹੋਰ ਖੇਤਰ ਦੇ ਅੰਦਰ, ਬਖਸ਼ਿਆ ਨਹੀਂ ਜਾਊਗਾ।
ਕਿਉਂਕਿ ਕਹਿੰਦੇ ਵਿਧਾਇਕਾਂ ਦੇ ਬਿਲਕੁਲ ਨਜ਼ਦੀਕੀ ਕਰੀਬੀ ਡਰਾਈਵਰ ਤੱਕ ਫੜੇ ਗਏ ਚਿੱਟੇ ਦੇ ਨਾਲ, ਸਰਪੰਚ ਖਾਸਮ ਖਾਸ ਵਿਧਾਇਕਾਂ ਦੇ, ਕਹਿੰਦੇ ਉਹਨਾਂ ਦੇ ਬਾਰੇ ਪਤਾ ਵੀ ਨਹੀਂ ਲੱਗਣ ਦਿੰਦੀ ਸਰਕਾਰ, ਅੰਦਰ ਖਾਤੇ ਹੀ ਦੱਬ ਜਾਂਦੇ ਆ ਮਾਮਲੇ।
ਨਹੀਂ, ਕਈ ਵਾਰੀ ਇਹ ਹੁੰਦਾ ਵੀ ਤੁਸੀਂ ਨਾਲ ਜਾ ਰਹੇ ਹੋ, ਤੁਹਾਨੂੰ ਪਤਾ ਨਹੀਂ ਤੁਹਾਡੇ ਨਾਲ ਦੇ ਮਨ 'ਚ ਕੀ ਗੱਲ ਹੈਗੀ ਹੈ। ਸੋ ਇਸ ਕਰਕੇ ਸਰਕਾਰ ਨੇ ਬਹੁਤ ਕਲੀਅਰ ਮੈਸੇਜ ਦਿੱਤਾ ਆ, ਚਾਹੇ ਕੋਈ ਆਪਣਾ ਚਾਹੇ ਬੇਗਾਨਾ, ਡਰੱਗਸ ਦੇ ਸਵਾਲ ਉੱਤੇ, ਕਰਪਸ਼ਨ ਦੇ ਸਵਾਲ ਉੱਤੇ ਸਰਕਾਰ ਡਟ ਕੇ ਲੜ ਰਹੀ ਹੈ। ਇਹ ਅਕਾਲੀ ਭਾਜਪਾ ਜਾਂ ਬੀਜੇਪੀ ਜਾਂ ਕਾਂਗਰਸੀ ਗੌਰਮੈਂਟ ਨਹੀਂ ਹੈ ਜਿਸ ਗੌਰਮੈਂਟ ਦੇ ਦੌਰਾਨ ਪੰਜਾਬ ਦੇ ਵਿੱਚ ਨਸ਼ਾ ਘਰ ਘਰ ਪਹੁੰਚਿਆ। ਦੇਖੋ, ਇਹ ਕੋਈ ਮਹਾਰਾਜ ਦੀ ਕਰੋਪੀ ਨਹੀਂ ਵੀ ਉੱਪਰੋਂ ਡਿੱਗਿਆ, ਇਹ ਸਰਕਾਰਾਂ ਲੈ ਕੇ ਆਈਆਂ, ਲੋਕਾਂ ਦੀਆਂ ਹੇਕਾਂ ਚੋਂ ਗੀਤ ਨਿਕਲੇ, ਸਰਕਾਰਾਂ ਹੀ ਵਿਕਾਉਂਦੀਆਂ ਨਸ਼ੇ, ਤਾਈਓ ਸ਼ਰੇਆਮ ਵਿਕਦਾ, ਇਹ ਕੋਈ ਐਵੇਂ ਨਹੀਂ ਗੀਤ ਨਿਕਲੇ। ਸੋ ਮਤਲਬ ਪੰਜਾਬ ਦੇ ਅੰਦਰ ਪੰਜਾਬ ਦੀ ਤਬਾਹੀ ਲਈ ਅਕਾਲੀ ਭਾਜਪਾ ਤੇ ਕਾਂਗਰਸ ਜ਼ਿੰਮੇਵਾਰ ਹੈਗੀ ਆ। ਸੋ ਉਹਨਾਂ ਦੇ ਵਿੱਚ ਹੋਏ ਕੰਡੇ ਜਿਹੜੇ ਭਗਵੰਤ ਮਾਨ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨਾਂ ਦੀ ਸਾਰੀ ਟੀਮ ਜਿਹੜੀ ਆ ਉਹ ਚੁੱਕਣ ਦਾ ਕੰਮ ਕਰ ਰਿਹਾ। ਸੋ ਮੈਂ
ਇੱਕ ਗੱਲ ਦੀ ਤਾਰੀਫ ਤਾਂ ਵਿਰੋਧੀ ਵੀ ਤੁਹਾਡੇ ਕਰਦੇ ਆ, ਉਹ ਇਹ ਗੱਲ ਹੈਗੀ ਹੈ ਕਿ ਇਹ ਆਪ ਦਾ ਬਖਸ਼ਦੇ ਨਹੀਂ ਹੈ, ਟੰਗ ਦਿੰਦੇ ਆ ਨਾਲ ਦੇ ਨਾਲ, ਚਾਹੇ ਮੰਤਰੀ ਮੰਡਲ ਚੋਂ ਕੱਢਣਾ ਹੋਵੇ, ਚਾਹੇ ਕੋਈ ਹੋਰ ਫਸ ਗਿਆ ਕਰਪਸ਼ਨ ਦੇ ਕੇਸ 'ਚ ਉਹਨੂੰ ਫੜਨਾ ਹੋਵੇ। ਪਰ ਕਹਿੰਦੇ ਮਾੜੀ ਗੱਲ ਨਾਲ ਦੇ ਨਾਲ ਇਹ ਹੈ ਕਿ ਫੜ ਕੇ ਉਦੋਂ ਬਾਅਦ ਛੱਡ ਵੀ ਦਿੰਦੇ ਆ ਤੇ ਨਾਲ ਬਿਠਾ ਕੇ ਕੁਰਸੀਆਂ 'ਚ ਚਾਹਾਂ ਵੀ ਪੀਂਦੇ ਆ।
ਨਹੀਂ, ਉਹ ਦੇਖੋ ਇੱਕ ਉਹ ਕੋਰਟਾਂ ਦਾ ਮਾਮਲਾ, ਉਹ ਅਗਾਂਹ ਸਰਕਾਰ ਦਾ ਕੰਮ ਆ ਵੀ ਉਹਦੇ ਖਿਲਾਫ ਕਾਰਵਾਈ ਕਰਕੇ ਅਗਾਂਹ ਕੋਰਟਾਂ ਨੂੰ ਤੋਰਨਾ, ਅਗਾਂਹ ਜ਼ਮਾਨਤਾਂ ਦੇਣੀਆਂ, ਬਾਹਰ ਭੇਜਣਾ, ਇਹ ਮਾਨਯੋਗ ਅਦਾਲਤਾਂ ਦਾ ਕੰਮ ਹੈਗਾ।
ਤੇ ਦਾਗੀ ਬੰਦਿਆਂ ਨੂੰ ਪਾਰਟੀ 'ਚੋਂ ਬਾਹਰ ਕਿਉਂ ਨਹੀਂ ਕੱਢਦੇ?
ਨਹੀਂ, ਦੇਖੋ, ਮੇਰਾ ਜਿਹੜਾ ਕਹਿਣ ਤੋਂ ਭਾਵ ਇਹ ਹੈਗਾ ਆ ਵੀ ਇੱਕ ਪ੍ਰਕਿਰਿਆ, ਉਸ ਪ੍ਰਕਿਰਿਆ ਚੋਂ ਗੁਜ਼ਰ ਕੇ ਹੀ ਕਿਸੇ ਬੰਦੇ ਨੂੰ ਤੁਸੀਂ ਪਾਸੇ ਲਾ ਸਕਦੇ ਹੋ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਆ, ਇਹ ਮੈਸੇਜ ਦੇਣਾ ਹੀ ਅਮਲੀ ਤੌਰ ਤੇ ਆਪਣੇ ਆਪ 'ਚ ਬੜੀ ਵੱਡੀ ਗੱਲ ਹੈ। ਨਹੀਂ ਤੇ ਕਈ ਵਾਰੀ ਹੱਥ ਕੰਬਦੇ ਆ, ਪੈਰ ਕੰਬਦੇ ਆ। ਅਸੀਂ ਕਿੰਨੇ ਘੁਟਾਲੇ ਦੇਖੇ ਆ, 3 ਸਪੈਕਟਰਮ ਦਾ ਘੁਟਾਲਾ ਦੇਖਿਆ, ਕਾਮਨਵੈਲਥ ਦਾ ਘੁਟਾਲਾ ਦੇਖਿਆ ਆ, ਮਤਲਬ ਇੱਕ ਨਹੀਂ ਅਨੇਕਾਂ ਹੀ ਅਰਬਾਂ ਖਰਬਾਂ ਦੇ ਘੁਟਾਲੇ ਤੁਹਾਡੇ ਸਾਹਮਣੇ ਵਜ਼ੀਰੀਆਂ ਮਾਰ ਰਹੇ ਨੇ ਉਹਨਾਂ ਦੇ ਮਤਲਬ ਪਰਿਵਾਰਾਂ ਦੇ ਲੋਕ, ਸਾਰੇ ਲੋਕ ਹੈਗੇ ਆ। ਇੱਕ ਪਾਸੇ ਆਮ ਆਦਮੀ ਪਾਰਟੀ ਆ ਜਿਹੜੀ ਪਰਚੇ ਵੀ ਦਰਜ ਕਰਦੀ ਆ, ਜਿਹੜੀਆਂ ਸਜ਼ਾਵਾਂ ਦੇਣ ਲਈ ਕੋਰਟਾਂ 'ਚ ਵੀ ਭੇਜਦੀ ਆ। ਸੋ ਮੈਂ ਇਹ ਗੱਲ ਜ਼ਰੂਰ ਇਹ ਕਹਿਣੀ ਚਾਹੁੰਦਾ ਕਿ ਇਹ ਨਹੀਂ ਮੈਂ ਕਹਿ ਰਿਹਾ ਕਿ ਪੰਜਾਬ ਦੇ ਸਾਰੇ ਮਸਲੇ ਹੱਲ ਕਰਤੇ, 2 ਸਾਲ ਸਰਕਾਰ ਦੇ ਪੌਣੇ 2 ਸਾਲ ਪਏ ਆ, ਇਹਨਾਂ ਆਉਣ ਵਾਲੇ ਸਮਿਆਂ 'ਚ ਦੇਖੋ 35-35, 40-40, ਅਸੀਂ ਪਿੰਡਾਂ 'ਚ ਰਹਿਣ ਵਾਲੇ ਲੋਕ ਆ, 40-40 ਸਾਲ ਬਾਅਦ ਟੇਲਾਂ 'ਚ ਪਾਣੀ ਪਹੁੰਚਿਆ, ਜਿਹੜੀਆਂ ਸੁੱਕ ਗਈਆਂ ਸਨ ਟੇਲਾਂ। ਮਤਲਬ ਮੋਗੇ ਸਾਡੀ ਖੇਤੀ ਦਾ ਧਰੋਹਰ ਨੇ, ਜਿਨ੍ਹਾਂ 'ਚ ਅਸੀਂ ਨਹਾਉਂਦੇ ਹੁੰਦੇ ਹਾਂ ਪਹਿਲੋਂ, ਜਿਨ੍ਹਾਂ 'ਚ ਅਸੀਂ ਦੇਖਿਆ ਪਾਣੀ ਸਾਰਾ ਖਤਮ ਹੋ ਗਿਆ। ਸੋ ਕਿਸਾਨ ਨੂੰ ਮਜਬੂਰ ਕੀਤਾ ਧਰਤੀ ਤੋਂ ਪਾਣੀ ਕੱਢਣ ਦੇ ਲਈ। ਉਹ ਕਿੰਨੇ ਲੱਖਾਂ ਰੁਪਈਆਂ ਦੇ ਟਿਊਬਵੈੱਲ ਲਾਉਂਦਾ, ਲੱਖਾਂ ਰੁਪਈਏ ਇਨਵੈਸਟਮੈਂਟ ਕਰਦਾ, ਤੇ ਉਹ ਪਹਿਲੀ ਵਾਰ ਹੋ ਰਿਹਾ ਕਿ 60% ਪਾਣੀ, 25% ਤੋਂ ਚੱਕ ਕੇ 60% ਪਾਣੀ ਜਿਹੜਾ ਆ ਉਹ ਮਤਲਬ ਨਹਿਰਾਂ ਦਾ ਪਾਣੀ ਪੰਜਾਬ ਦੀ ਖੇਤੀ ਲਈ ਇਸਤੇਮਾਲ ਹੋ ਰਿਹਾ। ਸੋ 90% ਆਉਣ ਵਾਲੇ ਸਮੇਂ 'ਚ ਕਰਨ ਦਾ ਟੀਚਾ ਹੈਗਾ ਆ। ਸੋ ਇਹ ਬੇਸਿਕ ਗੱਲਾਂ ਨੇ। ਪੰਜਾਬ ਦੇ ਡਿਸਟ੍ਰਿਕਟ ਹਸਪੀਟਲਾਂ ਦੇ ਅੰਦਰ ਪਹਿਲੀ ਵਾਰ ਇਹ ਆ ਵੀ ਸੀਸੀਯੂ ਸੈਂਟਰ ਬਣ ਰਿਹਾ, ਕ੍ਰਿਟੀਕਲ ਕੇਅਰ ਯੂਨਿਟ ਬਣ ਰਿਹਾ, ਜਿਹਦੇ ਨਾਲ ਹੁਣ ਸਰਕਾਰੀ ਹਸਪੀਟਲ ਦੇ ਅੰਦਰ ਗਏ ਮਰੀਜ਼ ਨੂੰ ਜਾਂ ਉਹਦੇ ਪਰਿਵਾਰ ਨੂੰ ਇਹ ਨਹੀਂ ਕਹਿ ਪੈਣਗੇ ਕਿ ਪ੍ਰਾਈਵੇਟ ਲੈ ਜਾਓ, ਸਾਡੇ ਕੋਲ ਇੰਤਜ਼ਾਮ ਨਹੀਂ। ਸੋ ਆਹ ਬੇਸਿਕ ਕੰਮ ਨੇ ਜਿਹੜੇ ਸਰਕਾਰ ਕਰ ਰਹੀ ਹੈ। ਬਿਜਲੀ ਦੀ ਕੰਸੈਸ਼ਨ ਦਿੱਤੀ ਹੈ, ਇਲਾਜ ਸਭ ਲੋਕਾਂ ਨੂੰ ਮਿਲ ਰਿਹਾ ਹੈ ਆਮ ਆਦਮੀ ਕਲੀਨਿਕਾਂ ਦੇ ਰਾਹੀਂ, ਹਸਪੀਟਲਾਂ ਦੇ ਰਾਹੀਂ। ਸਕੂਲ ਕੌਣ ਪੰਜਾਬ ਦੇ ਟੀਚਰਾਂ ਨੂੰ ਫਿਨਲੈਂਡ 'ਚ ਭੇਜਦਾ ਸੀਗਾ, ਪੰਜਾਬ ਦੇ ਟੀਚਰਾਂ ਨੂੰ ਸਿੰਗਾਪੁਰ ਭੇਜਿਆ। Not only ਵਿਦੇਸ਼ 'ਚ ਬਲਕਿ ਹਿੰਦੁਸਤਾਨ ਦੇ ਅੰਦਰ ਜਿਹੜੇ ਪ੍ਰੋਮੀਨੈਂਟ ਅਕੈਡਮਿਕ ਇੰਸਟੀਚਿਊਟ ਨੇ, ਉਹਨਾਂ ਦੇ ਅੰਦਰ ਵੀ ਭੇਜਿਆ, ਹੈਦਰਾਬਾਦ ਦੇ ਅੰਦਰ, ਕੇਰਲਾ ਦੇ ਅੰਦਰ। ਤੇ ਯਾਰ ਉਹ ਆਪਣੇ ਦੇਸ਼ ਦੇ ਵਿੱਚ ਵੀ ਜਿਹੜਾ ਚੰਗਾ ਹੋ ਰਿਹਾ, ਉਹ ਵੀ ਸਿੱਖ ਕੇ ਪੰਜਾਬ 'ਚ ਕਰੀਏ।
ਇੱਕ ਤਾਂ ਇਹ ਪ੍ਰਾਪਤੀਆਂ ਨੇ ਜਿਹੜੀ ਤੁਸੀਂ ਕਹਿੰਦੇ ਹੋ ਕਿ ਇਸ ਸਿਰ ਦੇ ਉੱਤੇ ਅਸੀਂ ਲੋਕਾਂ 'ਚ ਜਾਂਦੇ ਹਾਂ, ਵਿਚਰਦੇ ਹਾਂ। ਪਹਿਲਾਂ ਇਹ ਕਿਹਾ ਜਾਂਦਾ ਸੀ ਕਿ ਪੰਜਾਬ ਦੇ ਲੋਕ ਹੀ ਪੰਜਾਬ ਚਲਾਉਣਗੇ। ਆਮ ਆਦਮੀ ਪਾਰਟੀ ਤੇ ਸਭ ਤੋਂ ਵੱਡਾ ਦੋਸ਼ ਹੈ, ਕਹਿੰਦੇ ਕਿ ਬਾਹਰਲਿਆਂ ਨੂੰ ਬੜੀ ਥਾਂ ਦਿੰਦੇ ਆ, ਇਹਨਾਂ ਨੂੰ ਪਤਾ ਨਹੀਂ ਕੀ ਪਿਆਰ ਹੈ Delhi ਵਾਲਿਆਂ ਨਾਲ, ਯੂਪੀ ਵਾਲਿਆਂ ਨਾਲ, ਆਪਦਿਆਂ ਨੂੰ ਕੱਢੀ ਜਾਂਦੇ ਆ, ਉਹਨਾਂ ਨੂੰ ਸੀਟਾਂ ਦੇਈ ਜਾਂਦੇ ਆ, ਚਾਹੇ ਚੇਅਰਮੈਨੀ ਆ, ਚਾਹੇ ਹੋਰ ਵੱਡੇ ਅਹੁਦੇ ਆ।
ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਸਾਡਾ ਦੇਸ਼ ਹੈ, ਉੱਤਰ ਤੋਂ ਲੈ ਕੇ ਪੱਛਮ ਤੱਕ, ਨਾਰਥ ਤੋਂ ਲੈ ਕੇ ਦੱਖਣ ਤੱਕ ਇਹ ਦੇਸ਼ ਹੈ ਸਾਡਾ। ਇਹ ਪੰਜਾਬ ਹੈ ਜਿਹਦੇ ਲੋਕ ਯੂਪੀ 'ਚ ਜਾ ਕੇ ਮੰਤਰੀ ਬਣਦੇ ਰਹੇ ਆ। ਇਹ ਪੰਜਾਬ ਹੈ ਜਿੱਥੇ ਜੰਮਿਆ ਪਲਿਆ ਦੇਸ਼ ਦਾ ਪ੍ਰਧਾਨ ਮੰਤਰੀ ਮਰਹੂਮ ਸਰਦਾਰ ਮਨਮੋਹਨ ਸਿੰਘ, ਅਸਾਮ ਦੇ ਲੋਕਾਂ ਨੇ ਦੋ ਵਾਰ ਉਹਨਾਂ ਨੂੰ ਰਾਜ ਸਭਾ 'ਚ ਭੇਜਿਆ। ਸੋ ਇਹ ਬੇਸਲੈਸ ਗੱਲਾਂ ਨੇ। ਬੇਸਿਕਲੀ ਇਹ ਹੈ ਕਿ ਪੰਜਾਬ ਦੀ ਤਰੱਕੀ ਦੇ ਲਈ ਜਿਹੜਾ ਵੀ ਕੋਈ ਮਨੁੱਖ ਉਹ ਕੋਈ ਯੋਗਦਾਨ ਪਾ ਸਕਦਾ, ਅਸੀਂ ਪੰਜਾਬੀ ਹਾਂ, ਖੁੱਲ੍ਹੇ ਦਿਲ ਵਾਲੇ ਹਾਂ।
ਫਿਰ ਇਹ ਕਿਉਂ ਵਾਰ-ਵਾਰ ਦੋਸ਼ ਲੱਗਦਾ ਕਿ ਮੁੱਖ ਮੰਤਰੀ ਨੂੰ ਤਾਂ ਬਸ ਸਟੈਂਪ ਦੇ ਤੌਰ ਤੇ ਵਰਤਿਆ ਜਾ ਰਿਹਾ ਹੈ, ਮੰਤਰੀ ਆਪਣੀ ਮਰਜ਼ੀ ਨਾਲ ਸ਼ਬਦ ਨਹੀਂ ਬੋਲ ਸਕਦੇ, Delhi ਵਾਲੇ ਸਿਰ ਤੇ ਬਿਠਾਏ ਹੋਏ ਆ? ਇਹ ਗੱਲਾਂ ਫਿਰ ਕਿਉਂ ਹੋ ਰਹੀਆਂ?
ਮੈਂ ਤੁਹਾਡੇ ਸਾਹਮਣੇ ਸ਼ਬਦ ਹੀ ਬੋਲ ਰਿਹਾ, ਮੈਂ ਤੁਹਾਡੇ ਸਾਹਮਣੇ ਚੰਗਾ ਭਲਾ ਮਾੜਾ ਚੰਗਾ ਬੋਲ ਰਿਹਾ। ਇਹ ਤਾਂ ਇੱਕ ਪਰਸੈਪਸ਼ਨ ਕ੍ਰੀਏਟ ਕਰਨ ਦੀ ਗੱਲ ਕੀਤੀ। ਦੇਖੋ, ਕਿਸੇ ਸਰਕਾਰ ਦੇ ਵਿਰੁੱਧ ਜਦੋਂ ਤੁਹਾਡੇ ਸਾਹਮਣੇ ਕੋਈ ਮੁੱਦਾ ਨਾ ਹੋਵੇ ਤਾਂ ਫਿਰ ਤੁਸੀਂ ਮਤਲਬ ਇਸ ਕਿਸਮ ਦੀਆਂ ਗੱਲਾਂ, ਬੇਸਲੈਸ ਗੱਲਾਂ ਜਿਹੜੀਆਂ ਉਹ ਕਰਨ ਦੀਆਂ ਕੋਸ਼ਿਸ਼ ਕਰਦੇ। ਪੰਜਾਬੀ ਨੇ, ਇਹ ਪੰਜਾਬੀ ਨੇ ਜਿਹੜੇ ਬਹੁਤ ਪੈਨੀ ਅੱਖ ਦੇ ਨਾਲ, ਖੁੱਲ੍ਹੇ ਮਨ ਦੇ ਨਾਲ ਵਿਚਾਰ ਚਰਚਾ ਕਰਦੇ ਆ। ਔਰ 2022 ਦੇ ਅੰਦਰ ਐਵੇਂ ਨਹੀਂ ਪੰਜਾਬੀਆਂ ਨੇ ਏਡਾ ਵੱਡਾ ਬੰਪਰ ਬਹੁਮਤ ਦਿੱਤਾ। ਸੋ ਉਸ ਤੋਂ ਬਾਅਦ
ਤੁਸੀਂ ਸਮਝਦੇ ਹੋ ਵੀ ਇਹ ਸਿਰਫ ਵਿਰੋਧੀਆਂ ਦੀ ਗੱਲ ਹੈ, ਪੰਜਾਬੀਆਂ ਨੂੰ ਨਹੀਂ ਫਰਕ ਪੈਂਦਾ ਕਿ Delhi ਵਾਲਿਆਂ ਨੂੰ ਅਹੁਦੇ ਦਿੱਤੇ ਜਾਂ ਕਿ ਨਹੀਂ ਦਿੱਤੇ?
ਸਾਡੇ ਪੰਜਾਬੀ ਕੈਨੇਡਾ 'ਚ ਜਾ ਕੇ ਜਦੋਂ ਬਣਦੇ ਨੇ ਪਾਰਲੀਮੈਂਟ ਦੇ ਮੈਂਬਰ, ਅਸੀਂ ਕਿੱਡਾ ਸਿਰ ਉੱਚਾ ਕਰਕੇ ਕਹਿੰਦੇ ਆ। ਮੈਂ ਫਿਰ ਇਹ ਗੱਲ ਕਹਿ ਰਿਹਾ ਵੀ ਆਪਣਾ ਦੇਸ਼ ਹੈ, ਇਹ ਪੰਜਾਬ, ਇਹ ਕਰਨਾਟਕ, ਇਹ ਦਿੱਲੀ, ਇਹ ਯੂਪੀ, ਇਹ ਮੇਘਾਲਿਆ, ਇਹ ਕੇਰਲਾ, ਆਂਧਰਾ, ਆਪਣਾ ਦੇਸ਼ ਹੈ, ਆਪਣੀ ਧਰਤੀ, ਆਪਣੇ ਪੁਰਖਿਆਂ ਦੀ ਸਵਾਰੀ ਹੋਈ ਹੈ ਜਿਹੜੀ ਇਹ ਕੰਟਰੀ ਹੈਗੀ ਹੈ। ਸੋ ਕੋਈ ਪੰਜਾਬੀ ਦਿੱਲੀ 'ਚ ਕੰਮ ਕਰੇ ਜਾ ਕੇ, ਕੋਈ ਦਿੱਲੀ ਵਾਲਾ ਜਾ ਕੇ ਮਹਾਰਾਸ਼ਟਰ 'ਚ ਕਰੇ ਤਾਂ।
ਇੱਕ ਆਖਰੀ ਸਵਾਲ ਮੇਰਾ ਇਹ ਹੈ ਕਿ ਕੈਂਡੀਡੇਟ ਤੁਸੀਂ ਬਣਾਏ ਸੰਜੀਵ ਅਰੋੜਾ ਸਾਹਿਬ, ਉਹਨਾਂ ਕੋਲ ਤਾਂ ਪਹਿਲਾਂ ਹੀ ਇੱਕ ਵੱਡੀ ਜ਼ਿੰਮੇਵਾਰੀ ਸੀ ਰਾਜ ਸਭਾ ਦੀ, ਕੀ ਲੋੜ ਪੈ ਗਈ? ਆਮ ਆਦਮੀ ਪਾਰਟੀ ਕੋਲ ਲੀਡਰ ਨਹੀਂ ਹੈ, ਚਿਹਰੇ ਨਹੀਂ ਹੈਗੇ, ਕੈਂਡੀਡੇਟ ਨਹੀਂ ਹੈਗੇ ਕਿ ਰਾਜ ਸਭਾ ਤੋਂ ਲਿਆ ਕੇ ਤੇ ਇੱਥੇ ਐਮਐਲਏ ਬਣਾਉਣ ਨੂੰ ਫਿਰਦੇ ਹੋ?
ਨਹੀਂ, ਕੋਈ ਗੱਲ ਨਹੀਂ, ਉਹਨਾਂ ਦੀਆਂ ਸੇਵਾਵਾਂ ਦੇਖੀਆਂ ਹੋਣਗੀਆਂ ਪਾਰਟੀ ਨੇ, ਉਹਨਾਂ 'ਚ ਕੋਈ ਚੰਗਾ ਲੱਗਿਆ ਹੋਊਗਾ, ਇਸੇ ਕਰਕੇ ਉਹਨਾਂ ਨੂੰ ਇੱਥੇ ਚੋਣ ਲੜਾ ਰਹੇ ਆ। ਸੋ ਉਹਨਾਂ ਦਾ ਫਾਇਦਾ ਇਸ ਹਲਕੇ ਨੂੰ ਮਿਲੇ, ਲੁਧਿਆਣੇ ਨੂੰ ਮਿਲੇ, ਪੰਜਾਬ ਦੇ ਲੋਕਾਂ ਨੂੰ ਮਿਲੇ। ਸੋ ਇਹ ਪਾਰਟੀ ਦੀ ਦਾਇਤਵ ਹੈਗਾ ਲੀਡਰਸ਼ਿਪ ਦਾ, ਉਹਨੇ ਕਿਹਨੂੰ ਕਿੱਥੇ ਖੜਾ ਕਰਨਾ।
ਇਹ ਤਾਂ ਤੁਸੀਂ ਸੋਚਦੇ ਹੋ ਨਾ ਕਿ ਉਹ ਤਾਂ ਲੜਾਈ ਗਈ ਚੋਣ ਕਿ ਉਹਨਾਂ ਨੇ ਕਾਬਲੀਅਤ ਵੇਖੀ ਹੋਣੀ ਹੈ, ਪਰ ਇੱਥੇ ਫਿਰ ਸਵਾਲ ਤੁਹਾਡੇ ਵਿਰੋਧੀਆਂ ਦੀ ਆ ਜਾਂਦਾ। ਉਹ ਕਹਿੰਦੇ ਕਿ ਕੇਜਰੀਵਾਲ ਸਾਹਿਬ ਜਾਂ ਦਿੱਲੀ ਤੋਂ ਕਿਸੇ ਹੋਰ ਲੀਡਰ ਨੂੰ ਰਾਜ ਸਭਾ ਚੜਾਉਣਾ ਹੈ, ਇਸੇ ਕਰਕੇ ਉਧਰੋਂ ਸੀਟ ਖਾਲੀ ਕਰਾਉਣ ਲਈ ਤਾਰਿਆ ਗਿਆ।
ਤੁਸੀਂ ਵਿਰੋਧੀਆਂ ਦੀ ਗੱਲ ਵਾਰ-ਵਾਰ ਕਿਉਂ ਕਰਦੇ ਹੋ? ਸੁਣੋ ਮੇਰੀ ਗੱਲ, ਕੁਛ ਤੋਂ ਲੋਕ ਕਹੇਂਗੇ, ਲੋਗੋਂ ਕਾ ਕੰਮ ਹੈ ਕਹਿਣਾ।
ਕਿ ਸਵਾਲ ਵੱਡੇ।
ਇਹ ਜਿਹੜੇ ਵਿਰੋਧੀ ਨੇ, ਜਿਹੜੇ ਅੱਜ ਮਤਲਬ ਬੜਾ ਉਹ ਕਹਿੰਦੇ ਵੀ ਸ਼ਿੰਗਾਰ ਕੇ ਆਪਣੇ ਆਪ ਨੂੰ ਟੀਵੀ ਮੂਹਰੇ ਗੱਲਾਂ ਕਰਦੇ ਆ, ਯਾਰ ਇਹਨਾਂ ਕੋਲ ਸੱਤਾ ਰਹੀ ਹੈ, ਇਹਨਾਂ ਦੇ ਰਾਜ ਦੇ ਵਿੱਚ ਹੀ ਪੰਜਾਬ ਦੇ ਅੰਦਰ ਨਸ਼ਾ ਮਾਫੀਆ ਰਾਜ ਮਤਲਬ ਪਨਪਿਆ। ਇਹਨਾਂ ਦੇ ਪੁੱਤ ਭਤੀਜਿਆਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਵੀ ਅੱਗੇ ਵਧਣ ਦਾ ਮੌਕਾ। ਜੇ ਪੰਜਾਬ ਦਾ ਕੋਈ ਮਤਲਬ ਕੀ ਕਹਿੰਦੇ ਆ ਉਹ ਮੋਬਾਈਲ ਠੀਕ ਕਰਨ ਵਾਲਾ ਬੱਚਾ ਗਰੀਬ ਦੇ ਘਰ 'ਚ ਜੰਮਿਆ ਤੇ ਜੇ ਉਹ ਕਾਂਗਰਸ ਦੇ ਕਿਸੇ ਵੱਡੇ ਚਿਹਰੇ ਨੂੰ ਹਰਾ ਦਿੰਦਾ, ਤੇ ਇਹ ਉਹਦਾ ਇਹ ਇੱਕ ਫੰਡਾਮੈਂਟਲ ਰਾਈਟ ਹੈ। ਇਹੀ ਕਾਂਸਟੀਚਿਊਸ਼ਨ ਦੀ ਖੂਬਸੂਰਤੀ ਆ ਵੀ ਇਹ ਤੇ ਕੋਈ ਵੀ ਬੰਦਾ ਚੁਣਨ ਲਈ ਖੜ ਸਕਦਾ, ਚੁਣੇ ਜਾਣ ਦੇ ਵਾਲੇ ਦੀ ਮਦਦ ਕਰ ਸਕਦਾ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਬੜੀ ਬੈਸਟ ਚੁਆਇਸ ਨੇ ਸੰਜੀਵ ਅਰੋੜਾ ਜੀ, ਔਰ ਬਿਨਾਂ ਐਮਐਲਏ ਉਹਨਾਂ ਨੇ ਇਸ ਹਲਕੇ ਦਾ ਜਾਂ ਜਲੰਧਰ ਦਾ ਜਾਂ ਹਲਵਾਰਾ ਦਾ ਮੁਕੰਮਲ ਕਰਨ ਦੇ ਵਿੱਚ ਬੜੀ ਵੱਡੀ ਭੂਮਿਕਾ ਉਹਨਾਂ ਦੀ ਏਅਰਪੋਰਟ ਦੀ। ਸੋ ਅਸੀਂ ਸਮਝਦੇ ਹਾਂ ਵੀ ਇਸ ਤਰ੍ਹਾਂ ਦੇ ਜਿਹੜੇ ਰੋਸ਼ਨ ਮਾਈਂਡ ਨੇ ਉਹ ਪਾਰਟੀ ਦੇ ਅੰਦਰ, ਉਹ ਪਾਰਟੀ ਤੈਅ ਕਰਦੀ ਹੈ ਵੀ ਉਹਨਾਂ ਦੀਆਂ ਸੇਵਾਵਾਂ ਕਿੱਥੇ ਲੈਣੀਆਂ। ਸੋ ਸੰਜੀਵ ਅਰੋੜਾ ਜੀ ਚੋਣ ਲੜ ਰਹੇ ਆ ਔਰ ਅੱਛੇ ਮਾਰਜਨ ਨਾਲ ਇੱਥੋਂ ਚੋਣ ਜਿੱਤਣਗੇ।
ਬਹੁਤ ਸ਼ੁਕਰੀਆ ਜੀ।
ਸ਼ੁਕਰੀਆ, ਮਿਹਰਬਾਨੀ।
ਕੈਬਨਿਟ ਮੰਤਰੀ lal chand kataruchak ਜੀ, ਜਿਨ੍ਹਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਹੈ ਕਿ ਉਹ ਲੁਧਿਆਣਾ ਦੀ ਚੋਣ ਵਿੱਚ ਸੰਜੀਵ ਅਰੋੜਾ ਨੂੰ ਕਿਉਂ ਜਿਤਾਉਣਾ ਚਾਹੀਦਾ ਹੈ। ਹੋਰ ਬਹੁਤ ਸਾਰੇ ਸਵਾਲ ਨੇ ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਪੁੱਛੇ ਜਾਣਗੇ, ਪਰ ਫਿਲਹਾਲ ਜਿਹੜੇ ਕੀਤੇ ਹੋਏ ਸਵਾਲਾਂ ਦਾ ਜਵਾਬ ਇਹਨਾਂ ਨੇ ਦੇ ਦਿੱਤਾ ਹੈ। ਤੁਸੀਂ ਕੀ ਸਮਝਦੇ ਹੋ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Ludhiana.